ਜੀਉ ਤਪਤ ਹੈ ਬਾਰੋ ਬਾਰ। ਸਤਿਗੁਰੂ ਗਰੀਬ ਨਵਾਜ ਪਾਤਸ਼ਾਹ ਵਚਨ ਕਰਦੇ ਨੇ ਕਿ ਭਾਈ, ਜਿਸ ਵੀ ਮਨੁੱਖ ਦੇ ਅੰਦਰੋਂ ਅਕਾਲ ਪੁਰਖ ਵਾਹਿਗੁਰੂ ਜੀ ਦੀ ਸਿਫਤ ਸਲਾਹ ਦੀ ਬਾਣੀ ਵਿਸਰ ਜਾਂਦੀ ਹੈ, ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਵਿਸਰ ਜਾਂਦਾ ਹੈ, ਫਿਰ ਉਸ ਜੀਵ ਦੀ ਜਿੰਦ ਜਿਹੜੀ ਹੈ ਮੁੜ ਮੁੜ ਕੇ ਦੁਖੀ ਹੁੰਦੀ ਹੈ। ਕਿਉਂਕਿ ਅਸੀਂ ਜਿਹੜੀ ਜਿੰਦ ਹੈ, ਮਨ ਹੈ, ਇਹਨੂੰ ਮਾਇਕ ਪਦਾਰਥਾਂ ਦੇ ਨਾਲ, ਸੰਸਾਰ ਧਨ ਦੌਲਤ ਦੇ ਨਾਲ ਤ੍ਰਿਪਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਇਹਨੂੰ ਖੁਸ਼ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਪਰ ਜਿਹੜੀ ਜਿੰਦ ਹੈ, ਮਨ ਹੈ, ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਸਰੂਪ ਹੈ। ਇਹ ਨਾਮ ਤੋਂ ਬਿਨਾਂ ਕਿਸੇ ਵੀ ਵਸਤੂ ਦੇ ਨਾਲ ਤ੍ਰਿਪਤ ਨਹੀਂ ਹੁੰਦੀ ਹੈ। ਇਸੇ ਕਰਕੇ ਸਤਿਗੁਰਾਂ ਨੇ ਗੁਰਬਾਣੀ ਦੇ ਵਿੱਚ ਵਚਨ ਕਹੇ ਹਨ, ਸਹਿਸ ਖੱਟੇ ਲੱਖ ਕਉ ਠਤਾਵੈ, ਤ੍ਰਿਪਤ ਨਾ ਆਵੈ ਮਾਇਆ ਪਾਛੈ ਪਾਵੈ। ਪਾਤਸ਼ਾਹ ਕਹਿੰਦੇ ਜਿੰਨੇ ਧਨ ਪਦਾਰਥ ਮਾਇਆ ਆਦਿਕ ਇਨਸਾਨ ਦੇ ਕੋਲ ਆਉਂਦੀ ਹੈ, ਮਨ ਓਨਾ ਹੀ ਦੁਖੀ ਹੋਈ ਜਾਂਦਾ ਹੈ, ਹੋਰ ਹੋਰ ਦੀ ਲਾਲਸਾ ਵੱਧਦੀ ਜਾਂਦੀ ਹੈ, ਤ੍ਰਿਪਤੀ ਨਹੀਂ ਆਉਂਦੀ ਹੈ। ਇਸੇ ਕਰਕੇ ਸਾਹਿਬ ਸਤਿਗੁਰ ਪਾਤਸ਼ਾਹ ਜੀ ਨੇ ਵਚਨ ਕਹੇ ਨੇ, ਜੀਉ ਜੀਉ ਤਪਤ ਹੈ ਵਾਰੋ ਵਾਰ। ਸਤਿਗੁਰੂ ਜੀ ਕਹਿੰਦੇ ਵਾਰ ਵਾਰ ਇਹ ਤਪ ਤਪ ਕੇ ਮੁੜ ਮੁੜ ਕੇ ਸਤਿਗੁਰੂ ਜੀ ਕਹਿੰਦੇ ਭਾਈ ਦੁਖੀ ਹੋ ਰਹੀ ਹੈ। ਤਪ ਤਪ ਖਪੈ ਬਹੁਤ ਵੇਕਾਰ। ਤੇ ਸਤਿਗੁਰੂ ਜੀ ਕਹਿੰਦੇ ਦੁਖੀ ਹੋ ਹੋ ਕੇ ਫਿਰ ਇਹ ਹੋਰ ਹੋਰ ਵਿਕਾਰਾਂ ਵਿੱਚ ਖੁਆਰ ਹੁੰਦੀ ਹੈ, ਕਿਉਂਕਿ ਸੁੱਖ ਲੱਭਦੀ ਹੈ, ਵਿਕਾਰਾਂ ਦੇ ਵਿੱਚੋਂ ਸੁੱਖ ਨਹੀਂ ਮਿਲਦਾ ਹੈ। ਇਹ ਧਨ ਇਕੱਠਾ ਕਰਨ ਵਾਸਤੇ ਵਿਕਾਰ ਕਮਾਉਂਦੇ ਹਨ ਮਨੁੱਖ, ਕਿਸੇ ਦਾ ਧਨ ਦੱਬ ਲੈਣਾ, ਕਿਸੇ ਦੇ ਨਾਲ ਠੱਗੀ ਕਰ ਲੈਣੀ, ਕਿਸੇ ਨਾਲ ਝੂਠ ਬੋਲਣਾ। ਪਾਤਸ਼ਾਹ ਕਹਿੰਦੇ ਵਿਕਾਰਾਂ ਦੇ ਵਿੱਚ ਹੋਰ ਫਸ ਜਾਂਦੀ ਹੈ ਇਹ ਜਿੰਦ, ਤੇ ਵਿਕਾਰਾਂ ਦੇ ਵਿੱਚ ਫਸੀ ਹੋਈ ਹੋਰ ਖੁਆਰ ਹੁੰਦੀ ਹੈ। ਜੈ ਤਨ ਬਾਣੀ ਵਿਸਰ ਜਾਏ। ਸਤਿਗੁਰੂ ਜੀ ਕਹਿੰਦੇ ਨੇ ਭਾਈ, ਜਿਸ ਵੀ ਸਰੀਰ ਵਿੱਚ, ਭਾਵ ਜਿਸ ਮਨੁੱਖ ਨੂੰ ਪ੍ਰਭੂ ਦੀ ਸਿਫਤ ਸਲਾਹ ਦੀ ਬਾਣੀ ਭੁੱਲ ਜਾਂਦੀ ਹੈ, ਜਿਹੜੇ ਵੀ ਮਨੁੱਖ ਨੇ ਅਕਾਲ ਪੁਰਖ ਦੀ ਸਿਫਤ ਸਲਾਹ ਛੱਡ ਦਿੱਤੀ ਹੈ, ਸਿਫਤ ਸਲਾਹ ਦੀ ਬਾਣੀ ਜਿਹੜੇ ਭੁੱਲ ਗਏ ਹਨ, ਜਿਉ ਪੱਕਾ ਰੋਗੀ ਬਿਲਲਾਏ। ਪਾਤਸ਼ਾਹ ਜੀ ਕਹਿੰਦੇ ਉਹ ਏਦਾਂ ਬਿਲਕਦੇ ਨੇ ਹਰ ਵੇਲੇ ਬਿਲਕਦੇ ਰਹਿੰਦੇ ਨੇ, ਜਿਵੇਂ ਕੋਈ ਕੋਹੜ ਦੇ ਰੋਗ ਵਾਲਾ, ਜਿਹਨੂੰ ਕੋਹੜ ਦਾ ਰੋਗ ਲੱਗਿਆ ਹੋਵੇ, ਕੋਹੜ ਦੇ ਰੋਗ ਨੂੰ ਪੱਕਾ ਰੋਗੀ ਮੰਨਿਆ ਜਾਂਦਾ ਸੀ। ਕੋਹੜ ਦਾ ਇਲਾਜ ਬੜਾ ਘੱਟ ਸੀ। ਕੋਹੜ ਦੇ ਜਿਹਨੂੰ ਕੋਹੜ ਦੀ ਬਿਮਾਰੀ ਲੱਗ ਜਾਂਦੀ ਸੀ, ਉਹਦਾ ਕੋਈ ਇਲਾਜ ਨਹੀਂ ਸੀ ਵੈਦਾਂ ਹਕੀਮਾਂ ਦੇ ਕੋਲ। ਪਰ ਗੁਰਬਾਣੀ ਦੇ ਵਿੱਚ, ਇਤਿਹਾਸ ਦੇ ਵਿੱਚ ਅਸੀਂ ਸਰਵਣ ਕਰਦੇ ਹਾਂ, ਗੁਰੂ ਪਾਤਸ਼ਾਹ ਜੀ ਜੇ ਨਜ਼ਰ ਕਰਦੇ ਨੇ, ਮਿਹਰ ਕਰਦੇ ਹਨ, ਫਿਰ ਉਹ ਕੋਹੜ ਵੀ ਦੂਰ ਕਰ ਦਿੰਦੇ ਨੇ। ਜਿਸ ਤਰ੍ਹਾਂ ਇਤਿਹਾਸ ਦੇ ਵਿੱਚ ਸਾਖੀ ਆਉਂਦੀ ਹੈ ਪ੍ਰੇਮੇ ਕੋਹੜੀ ਦੀ, ਜਿਹਦਾ ਕੋਹੜ ਸਤਿਗੁਰਾਂ ਨੇ ਆਪਣੀ ਕਿਰਪਾ ਦੁਆਰਾ ਨਜ਼ਰ ਮਿਹਰ ਦੀ ਕਰਕੇ ਦੂਰ ਕੀਤਾ ਹੈ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਵੇਲੇ ਵੀ ਮੂਲ ਚੰਦ ਦੀ ਇੱਕ ਸਾਖੀ ਆਉਂਦੀ ਹੈ, ਉਹ ਵੀ ਕੋਹੜੀ ਸੀ, ਉਹਦਾ ਕੋਹੜ ਸਤਿਗੁਰਾਂ ਨੇ ਦੂਰ ਕੀਤਾ ਹੈ। ਤੇ ਗੁਰੂ ਰਾਮਦਾਸ ਸਾਹਿਬ ਪਾਤਸ਼ਾਹ ਵੇਲੇ ਵੀ ਅੰਮ੍ਰਿਤਸਰ ਦੀ ਧਰਤੀ ਤੇ ਅੰਮ੍ਰਿਤ ਸਰੋਵਰ ਵਿੱਚ ਇਸ਼ਨਾਨ ਕਰਨ ਨਾਲ ਕੋਹੜੀ ਦਾ ਕੋਹੜ ਦੂਰ ਹੋਇਆ ਹੈ। ਗੁਰੂ ਸਮਰੱਥ ਹੈ, ਗੁਰੂ ਸਰਵੱਗ ਹੈ, ਗੁਰੂ ਕੋਹੜ ਦੂਰ ਕਰ ਦਿੰਦਾ ਹੈ। ਤੇ ਜਿਹੜਾ ਕੋਹੜ ਮਨ ਨੂੰ ਲੱਗਿਆ ਹੋਇਆ ਹੈ ਵਿਕਾਰਾਂ ਦਾ, ਇਹ ਕੋਹੜ ਦੀ ਦਵਾਈ ਕੋਈ ਨਹੀਂ ਹੈ।
ਵਾਹਿਗੁਰੂ।
ਤੇ ਇਸ ਕਰਕੇ ਪਾਤਸ਼ਾਹ ਕਹਿੰਦੇ ਇਹਦੀ ਦਵਾਈ ਵੀ ਕੇਵਲ ਗੁਰੂ ਕੋਲ ਹੈ। ਗੁਰੂ ਦਵਾਈ ਕਾਹਦੀ ਦਿੰਦਾ ਹੈ? ਪਾਤਸ਼ਾਹ ਕਹਿੰਦੇ ਨੇ ਗੁਰੂ ਦਵਾਈ ਦਿੰਦਾ ਹੈ ਨਾਮ ਦੀ। ਮੇਰਾ ਵੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ। ਨਾਮ ਰੂਪੀ ਔਖਦ, ਨਾਮ ਰੂਪੀ ਦਵਾਈ ਦਿੰਦਾ ਹੈ ਤੇ ਮਨ ਦੇ ਉੱਪਰ ਜਿਹੜੇ ਕੋਹੜ ਦੇ ਕੋਹੜ ਵਾਂਗ ਰੋਗ ਲੱਗੇ ਹੋਏ ਨੇ ਕਾਮ ਕ੍ਰੋਧ ਲੋਭ ਹੰਕਾਰ ਆਦਿਕ ਦੇ, ਉਹਨਾਂ ਨੂੰ ਸਤਿਗੁਰ ਪਾਤਸ਼ਾਹ ਨਾਮ ਰੂਪੀ ਦਵਾਈ ਦੇ ਨਾਲ ਕੱਟ ਦਿੰਦੇ ਨੇ। ਇਸ ਕਰਕੇ ਸਾਹਿਬ ਜੀਆਂ ਨੇ ਵਚਨ ਕਹੇ ਨੇ, ਭਾਈ ਜੈ ਤਨ ਬਾਣੀ ਵਿਸਰ ਜਾਏ, ਜਿਹੜੇ ਵੀ ਮਨੁੱਖ ਨੂੰ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਸਿਫਤ ਸਲਾਹ, ਉਹਦਾ ਨਾਮ ਵਿਸਰ ਗਿਆ ਹੈ, ਜਿਉਂ ਪੱਕਾ ਰੋਗੀ ਬਿਲਲਾਏ।
ਵਾਹਿਗੁਰੂ।
ਦੁਨੀਆ ਦੇ ਭਾਵੇਂ ਉਹਦੇ ਕੋਲ ਸਾਰੇ ਸੁੱਖ ਹੋਣ, ਪੈਸਾ ਹੋਵੇ, ਧਨ ਦੌਲਤ ਹੋਵੇ, ਸਾਰੇ ਸੁੱਖ ਹੋਣ, ਤੇ ਸਤਿਗੁਰ ਪਾਤਸ਼ਾਹ ਕਹਿੰਦੇ ਪਰ ਉਹਨੂੰ ਸ਼ਾਂਤੀ ਨਹੀਂ ਆ ਸਕਦੀ ਹੈ। ਉਹ ਹਰ ਵੇਲੇ ਬਿਲਕਦਾ ਰਹਿੰਦਾ ਹੈ। ਰੋਗ ਕੋਹੜ ਦੇ ਰੋਗੀ ਵਾਂਗੂ ਹਰ ਵੇਲੇ ਬਿਰਲਾਪ ਕਰਦਾ ਰਹਿੰਦਾ ਹੈ, ਕਿਉਂਕਿ ਮਨ ਨੂੰ ਸ਼ਾਂਤੀ ਨਹੀਂ ਹੈ, ਮਨ ਨੂੰ ਨਾਮ ਰੂਪੀ ਦਾਰੂ ਨਹੀਂ ਮਿਲੀ ਹੈ। ਇਸ ਕਰਕੇ ਪਾਤਸ਼ਾਹ ਜੀਆਂ ਨੇ ਵਚਨ ਕਹੇ ਨੇ, ਭਾਈ ਜਿਹੜਾ ਮਨੁੱਖ ਅਕਾਲ ਪੁਰਖ ਨੂੰ ਭੁੱਲ ਗਿਆ, ਉਹ ਹਰ ਵੇਲੇ ਕੋਹੜ ਦੇ ਰੋਗੀ ਵਾਂਗੂ ਬਿਲਕਦਾ ਰਹਿੰਦਾ ਹੈ।
ਬਹੁਤਾ ਬੋਲਣ ਝੱਖਣ ਹੋਏ। ਸਤਿਗੁਰੂ ਜੀ ਕਹਿੰਦੇ ਸਿਮਰਨ ਤੋਂ ਖਾਲੀ ਰਹਿਣ ਕਰਕੇ ਤੇਰੇ ਸਹੇੜੇ ਹੋਏ ਦੁੱਖਾਂ ਬਾਰੇ ਹੀ ਬਹੁਤੇ ਗਿਲੇ ਕਰੀ ਜਾਣੇ, ਅਕਾਲ ਪੁਰਖ ਵਾਹਿਗੁਰੂ ਨੂੰ ਉਲਾਮੇ ਦੇਈ ਜਾਣੇ। ਸਿਮਰਨ ਕਰਨਾ ਨਹੀਂ ਹੈ, ਬੰਦਗੀ ਨਹੀਂ ਕਰਨੀ ਹੈ, ਗੁਰੂ ਵਾਲੇ ਨਹੀਂ ਬਣਨਾ ਹੈ। ਪਰ ਜਿਹੜੇ ਦੁੱਖ ਸੁੱਖ ਆਉਂਦੇ ਨੇ ਉਹਨਾਂ ਦੁੱਖਾਂ ਸੁੱਖਾਂ ਕਰਕੇ ਪਾਤਸ਼ਾਹ ਕਹਿੰਦੇ ਉਲਾਮੇ ਦੇਈ ਜਾਣੇ ਅਕਾਲ ਪੁਰਖ ਵਾਹਿਗੁਰੂ ਜੀ ਨੂੰ। ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਲ ਗਿਲਾ ਕਰੀ ਜਾਣਾ, ਕਿਸੇ ਹੋਰ ਨਾਲ ਗਿਲਾ ਕਰੀ ਜਾਣਾ, ਦੁੱਖ ਤੇਰੇ ਕਰਕੇ ਆਏ ਨੇ। ਪਾਤਸ਼ਾਹ ਕਹਿੰਦੇ ਵਿਅਰਥ ਦਾ ਬੋਲ ਬੁਲਾਰਾ ਹੈ ਭਾਈ ਤੇਰਾ, ਕਿਉਂਕਿ ਬਿਨ ਬੋਲੇ ਜਾਣੈ ਸਭ ਸੋਏ। ਰਹਾਉ। ਕਿਉਂਕਿ ਉਹ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਸਾਡੇ ਗਿਲੇ ਕਰਨ ਤੋਂ ਬਿਨਾਂ ਹੀ ਸਾਡੇ ਰੋਗਾਂ ਦਾ ਸਾਰਾ ਕਾਰਨ ਜਾਣਦਾ ਹੈ। ਸਾਨੂੰ ਨਹੀਂ ਪਤਾ ਸਾਡੇ ਸਰੀਰ ਤੇ ਰੋਗ ਕਿਉਂ ਆਏ ਨੇ, ਸਾਡੇ ਤੇ ਗਰੀਬੀ ਕਿਉਂ ਆਈ ਹੈ, ਸਾਡੇ ਤੇ ਇਹ ਦੁੱਖ ਸੁੱਖ ਕਿਉਂ ਆਏ ਨੇ, ਸਾਨੂੰ ਨਹੀਂ ਪਤਾ ਹੈ। ਪਰ ਅਕਾਲ ਪੁਰਖ ਵਾਹਿਗੁਰੂ ਧੰਨ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਸਭ ਕੁਝ ਜਾਣਦਾ ਹੈ। ਬਿਨ ਬੋਲੇ ਜਾਣੈ ਸਭ ਸੋਏ। ਸਾਡੇ ਬਿਨਾਂ ਬੋਲਿਆ ਹੋਇਆ ਹੀ ਸਾਡੇ ਦੁੱਖਾਂ ਨੂੰ ਵੀ ਜਾਣਦਾ ਹੈ, ਰੋਗਾਂ ਨੂੰ ਵੀ ਜਾਣਦਾ ਹੈ ਤੇ ਸਾਡੇ ਰੋਗਾਂ ਦਾ ਕਾਰਨ ਵੀ ਜਾਣਦਾ ਹੈ ਆਏ ਕਿਉਂ ਨੇ। ਕਿਉਂਕਿ ਆਪਾਂ ਸਰਵਣ ਕਰਦੇ ਹਾਂ ਸਤਿਗੁਰਾਂ ਦੇ ਪਾਵਨ ਬਚਨ। ਪਾਤਸ਼ਾਹ ਕਹਿੰਦੇ ਨੇ ਜਿਹਾ ਬੀਜੈ ਸੋ ਲੂਣੈ, ਜਿਹੋ ਜਿਹਾ ਤੂੰ ਬੀਜਿਆ ਹੈ ਤੂੰ ਵੱਢ ਰਿਹਾ ਹੈ। ਪਾਤਸ਼ਾਹ ਕਹਿੰਦੇ ਇਹ ਵੱਢਣਾ ਪੈਣਾ ਹੈ। ਇਸ ਕਰਕੇ ਜੈਸਾ ਸਤਿਗੁਰ ਪਾਤਸ਼ਾਹ ਕਹਿੰਦੇ ਕੋਈ ਵੀ ਬੀਜੇਗਾ ਉਹੇ ਜਿਹੇ ਹੀ ਫਲ ਉਹਨੂੰ ਪ੍ਰਾਪਤ ਹੋਣਗੇ। ਗਰੀਬ ਨਵਾਜ ਪਾਤਸ਼ਾਹ ਕਹਿੰਦੇ ਕੋਈ ਕਿਸੇ ਦਾ ਮਾੜਾ ਚੰਗਾ ਨਹੀਂ ਕਰ ਸਕਦਾ ਭਾਈ, ਮਾੜਾ ਚੰਗਾ ਤੇਰੇ ਕਰਮਾਂ ਦਾ ਹੈ, ਮਾੜਾ ਚੰਗਾ ਤੇਰੇ ਆਪਣੇ ਬੀਜੇ ਹੋਏ ਕਰਮ ਨੇ, ਇਸ ਕਰਕੇ ਤੇਰੇ ਕਰਮਾਂ ਦਾ ਹੀ ਤੈਨੂੰ ਮਿਲਿਆ ਹੈ। ਅਕਾਲ ਪੁਰਖ ਵਾਹਿਗੁਰੂ ਕਿਸੇ ਦਾ ਮਾੜਾ ਨਹੀਂ ਕਰਦਾ ਤੇ ਉਹਦੇ ਨਾਲ ਬੇਅਰਥ ਦਾ ਬੋਲ ਬੁਲਾਰਾ ਕਰਨਾ, ਉਲਾਮੇ ਦੇਣੇ, ਗਿਲੇ ਕਰਨੇ, ਪਾਤਸ਼ਾਹ ਕਹਿੰਦੇ ਇਹ ਵੀ ਵਿਅਰਥ ਨੇ, ਕਿਉਂਕਿ ਤੇਰੇ ਬਿਨਾਂ ਬੋਲੇ ਹੀ ਉਹ ਤੇਰੇ ਦੁੱਖਾਂ ਨੂੰ ਵੀ ਜਾਣਦਾ ਹੈ, ਦੁੱਖਾਂ ਦੇ ਕਾਰਨ ਨੂੰ ਵੀ ਜਾਣਦਾ ਹੈ, ਦੁੱਖ ਆਏ ਕਿਉਂ ਨੇ, ਅਕਾਲ ਪੁਰਖ ਵਾਹਿਗੁਰੂ ਸਭ ਕੁਝ ਜਾਣਦਾ ਹੈ। ਰਹਾਉ। ਜਿਨ ਕੰਨ ਕੀਤੇ ਅੱਖੀ ਨਾਕ। ਸਾਹਿਬ ਸਤਿਗੁਰ ਪਾਤਸ਼ਾਹ ਬਚਨ ਕਰਦੇ ਨੇ, ਭਾਈ ਜੇ ਤੂੰ ਦੁੱਖਾਂ ਤੋਂ ਬਚਣਾ ਚਾਹੁੰਦਾ ਹੈ ਤਾਂ ਇਹਨਾਂ ਦੁੱਖਾਂ ਤੋਂ ਬਚਣ ਵਾਸਤੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਸਿਮਰਨ ਕਰਿਆ ਕਰ।
ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਜਪਿਆ ਕਰ, ਜਿਹਨੇ ਜਿਨ ਕੰਨ ਕੀਤੇ ਅੱਖੀ ਨਾਕ, ਜਿਸ ਅਕਾਲ ਪੁਰਖ ਨੇ ਕੰਨ ਦਿੱਤੇ ਨੇ, ਅੱਖਾਂ ਦਿੱਤੀਆਂ ਨੇ, ਨੱਕ ਦਿੱਤਾ ਹੈ। ਜਿਨ ਜਿਹਬਾ ਦਿੱਤੀ ਬੋਲੇ ਤਾਤ, ਜਿਸ ਅਕਾਲ ਪੁਰਖ ਵਾਹਿਗੁਰੂ ਜੀ ਨੇ ਤੈਨੂੰ ਇਹ ਜੀਭ ਦਿੱਤੀ ਹੈ, ਰਸਨਾ ਦਿੱਤੀ ਹੈ, ਜਿਹੜੀ ਛੇਤੀ ਛੇਤੀ ਬੋਲਦੀ ਹੈ, ਬੜੀ ਕਾਹਲੀ ਨਾਲ ਬੋਲਦੀ ਹੈ। ਸਤਿਗੁਰੂ ਜੀ ਕਹਿੰਦੇ ਉਸ ਅਕਾਲ ਪੁਰਖ ਦਾ ਭਾਈ ਤੂੰ ਸਿਮਰਨ ਕਰ। ਜਿਨ ਮਨ ਰਾਖਿਆ ਅਗਨੀ ਪਾਏ, ਜਿਹਨੇ ਸਾਡੇ ਸਰੀਰ ਦੇ ਵਿੱਚ ਨਿੱਘ ਪਾ ਕੇ ਅੰਦਰ ਜਿੰਦ ਸਰੀਰ ਦੇ ਵਿੱਚ ਟਿਕਾ ਦਿੱਤੀ ਹੈ, ਉਸ ਅਕਾਲ ਪੁਰਖ ਦਾ ਸਿਮਰਨ ਕਰ। ਬਾਜੈ ਪਵਨ ਆਖੈ ਸਭ ਜਾਏ। ਸਤਿਗੁਰੂ ਜੀ ਕਹਿੰਦੇ ਜਿਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਕਲਾ ਦੇ ਨਾਲ ਸਰੀਰ ਦੇ ਵਿੱਚ ਸਵਾਸ ਚੱਲਦੇ ਨੇ, ਇਹ ਵੀ ਉਹ ਅਕਾਲ ਪੁਰਖ ਦੀ ਕਲਾ ਹੀ ਹੈ, ਉਹਦੇ ਦਿੱਤੇ ਹੋਏ ਸਵਾਸ ਨੇ, ਉਹਦੀ ਕਲਾ ਦੇ ਨਾਲ, ਉਸ ਅਕਾਲ ਪੁਰਖ ਦੀ ਕਿਰਪਾ ਦੇ ਨਾਲ ਹੀ ਚੱਲਦੇ ਨੇ ਸਰੀਰ ਦੇ ਵਿੱਚ ਸਵਾਸ। ਤੇ ਜਿੰਨਾ ਚਿਰ ਸਵਾਸ ਚੱਲਦੇ ਨੇ ਸਰੀਰ ਚੱਲਦਾ ਹੈ, ਜਦੋਂ ਸਵਾਸ ਖਤਮ ਹੋ ਜਾਣਗੇ ਸਰੀਰ ਨੇ ਨਹੀਂ ਚੱਲਣਾ ਹੈ। ਹੁਣ ਤੁਰਦਾ ਹੈ, ਫਿਰਦਾ ਹੈ, ਬੋਲਦਾ ਹੈ, ਵੇਖਦਾ ਹੈ, ਸੁਣਦਾ ਹੈ, ਸਾਰੇ ਅੰਗ ਹੱਥ ਪੈਰ ਜਿਹੜੇ ਨੇ ਹਰਕਤ ਵਿੱਚ ਨੇ, ਪਰ ਜਦੋਂ ਸਵਾਸ ਮੁੱਕ ਗਏ, ਸਵਾਸ ਆਉਣਾ ਬੰਦ ਹੋ ਗਿਆ, ਫਿਰ ਨਾ ਅੱਖਾਂ ਵੇਖਦੀਆਂ ਨੇ, ਨਾ ਕੰਨ ਸੁਣਦੇ ਨੇ, ਨਾ ਰਸਨਾ ਬੋਲਦੀ ਹੈ, ਨਾ ਪੈਰਾਂ ਤੋਂ ਚੱਲਿਆ ਜਾਂਦਾ ਹੈ, ਖੜਾ ਵੀ ਆਪਣੇ ਆਪ ਖੜਾ ਵੀ ਨਹੀਂ ਹੋਇਆ ਜਾਂਦਾ ਹੈ। ਚਾਰ ਬੰਦੇ ਫੜ ਕੇ ਵੀ ਖੜਾਉਣਗੇ ਤਾਂ ਵੀ ਖੜਦਾ ਨਹੀਂ ਹੈ ਫਿਰ। ਹੁਣ ਜਿਹੜਾ ਦੌੜਿਆ ਫਿਰਦਾ, ਭੱਜਿਆ ਫਿਰਦਾ। ਇਸ ਕਰਕੇ ਪਾਤਸ਼ਾਹ ਕਹਿੰਦੇ ਭਾਈ ਉਸ ਅਕਾਲ ਪੁਰਖ ਦਾ ਸਿਮਰਨ ਕਰ, ਬਾਜੈ ਪਵਨ ਆਖੈ ਕਰ ਜਾਏ, ਜਿਹਦੀ ਕਲਾ ਦੇ ਨਾਲ ਸਰੀਰ ਦੇ ਵਿੱਚ ਸਵਾਸ ਚੱਲਦੇ ਨੇ ਤੇ ਮਨੁੱਖ ਹਰ ਥਾਂ ਤੁਰ ਫਿਰ ਕੇ ਬੋਲ ਚਾਲ ਕਰ ਸਕਦਾ ਹੈ, ਤੁਰ ਫਿਰ ਕੇ ਜਾ ਸਕਦਾ ਹੈ, ਬੋਲ ਸਕਦਾ ਹੈ, ਸੁਣ ਸਕਦਾ ਹੈ, ਵੇਖ ਸਕਦਾ ਹੈ। ਉਸ ਅਕਾਲ ਪੁਰਖ ਦਾ ਸਿਮਰਨ ਕਰਿਆ ਕਰ। ਜੇਤਾ ਮੋਹ ਪ੍ਰੀਤ ਸੁਆਦ। ਪਾਤਸ਼ਾਹ ਜੀ ਕਹਿੰਦੇ ਸੰਸਾਰ ਦਾ ਜਿਹੜਾ ਮੋਹ ਹੈ, ਜਿੰਨੀ ਵੀ ਮਾਇਆ ਹੈ, ਦੁਨੀਆ ਦੀ ਇਹ ਝੂਠੀ ਪ੍ਰੀਤ ਹੈ, ਰਸਾਂ ਕਸਾਂ ਦੇ ਸਵਾਦ ਨੇ, ਜਿੰਨੇ ਕੁਝ ਵੀ ਚਸਕੇ ਲੱਗੇ ਹੋਏ ਨੇ ਇਹ ਸਰੀਰ ਨੂੰ, ਇਹ ਮਨ ਨੂੰ। ਪਾਤਸ਼ਾਹ ਕਹਿੰਦੇ ਨੇ ਇਹ ਰਸਾਂ ਕਸਾਂ ਦੇ ਬਾਰੇ ਸਭਾ ਕਾਲਖ ਦਾਗਾ ਦਾਗ। ਪਾਤਸ਼ਾਹ ਕਹਿੰਦੇ ਸਾਰੇ ਦਾਗ ਨੇ ਤੇਰੇ, ਕਾਲਖਾਂ ਦੇ ਦਾਗ ਨੇ।
ਕਬੀਰ ਸਾਹਿਬ ਜੀਆਂ ਦੇ ਵਚਨ ਵੀ ਆਪਾਂ ਸਰਵਣ ਕਰਦੇ ਹਾਂ। ਕਬੀਰ ਸਾਹਿਬ ਕਹਿੰਦੇ, ਕਬੀਰ ਇਹ ਜੱਗ ਕਾਜਲ ਕੀ ਕੋਠਰੀ, ਅੰਧ ਭਰੈ ਤਿਸ ਮਾਹੀ। ਕਬੀਰ ਸਾਹਿਬ ਕਹਿੰਦੇ ਸਾਰਾ ਜੱਗ ਹੀ ਕਾਲਖ ਦਾ ਭਰਿਆ ਹੋਇਆ। ਧੰਨ ਗੁਰੂ ਅਮਰਦਾਸ ਮਹਾਰਾਜ ਸਾਨੂੰ ਰੋਜ਼ ਸਮਝਾਉਂਦੇ ਨੇ। ਪਾਤਸ਼ਾਹ ਕਹਿੰਦੇ ਹੈ ਸੰਸਾਰ ਦੇ ਵਿੱਚ ਨਿਰੰਕਾਰ, ਪਰ ਇਹ ਸੰਸਾਰ ਜਿਹੜਾ ਹੈ ਇਹ ਜ਼ਹਿਰ ਹੈ। ਇਹੋ ਬਿਖ ਸੰਸਾਰ ਤੂੰ ਦੇਖ ਦੇ। ਇਹ ਪਾਤਸ਼ਾਹ ਕਹਿੰਦੇ ਜਿਹੜਾ ਦੇਖ ਰਿਹਾ ਨਿਰੀ ਜ਼ਹਿਰ ਹੈ, ਇਹਦੇ ਨੂੰ ਵੇਖ ਕੇ ਮਾਇਆ ਦੇ ਮੋਹ ਦੇ ਵਿੱਚ ਪਾਤਸ਼ਾਹ ਕਹਿੰਦੇ ਮਨ ਫਸ ਜਾਂਦਾ ਹੈ, ਤੇ ਜਦੋਂ ਮਾਇਆ ਮੋਹ ਮਾਇਆ ਦੇ ਵਿੱਚ ਫਸ ਜਾਂਦਾ ਹੈ, ਫਿਰ ਇਹਦੇ ਉੱਤੇ ਕਾਲਖ ਦੇ ਦਾਗ ਲੱਗ ਜਾਂਦੇ ਨੇ। ਸਭਾ ਕਾਲਖ ਦਾਗਾ ਦਾਗ। ਇਹ ਸਾਰੇ ਮਨ ਦੇ ਉੱਪਰ ਸਤਿਗੁਰੂ ਜੀ ਕਹਿੰਦੇ ਵਿਕਾਰਾਂ ਦੀ ਕਾਲਖ ਪੈਦਾ ਕਰਦੇ ਨੇ। ਕੁਝ ਵੇਖ ਕੇ, ਕੁਝ ਸੁਣ ਕੇ, ਕੁਝ ਬੋਲ ਚਾਲ ਕਰਕੇ, ਕੁਝ ਸਾਡੇ ਜੀਵ ਜੀਭ ਦੇ ਸਵਾਦ ਨੇ, ਉਹ ਵੀ ਕਾਲਖ ਪੈਦਾ ਕਰਦੇ ਨੇ ਮਨ ਦੇ ਉੱਪਰ, ਮਨ ਦੇ ਵਿੱਚ ਵਿਕਾਰ ਪੈਦਾ ਕਰਦੇ ਨੇ। ਇਸ ਕਰਕੇ ਪਾਤਸ਼ਾਹ ਕਹਿੰਦੇ ਸਾਰੇ ਭਾਈ ਤੇਰੇ ਮਨ ਦੇ ਵਿੱਚ ਵਿਕਾਰਾਂ ਦੀ ਕਾਲਖ ਨੂੰ ਪੈਦਾ ਕਰਦੇ ਹਨ, ਵਿਕਾਰਾਂ ਦੇ ਦਾਗ ਤੇਰੇ ਮਨ ਉੱਤੇ ਲਾ ਰਹੇ ਹਨ। ਦਾਗ ਦੋਸ ਮੋਹਿ ਚੱਲਿਆ ਲਾਏ। ਤੇ ਸਿਮਰਨ ਤੋਂ ਸੁੰਨਾ ਰਹਿ ਕੇ ਜਿਹੜਾ ਵੀ ਮਨੁੱਖ ਮਾਇਆ ਦੇ ਵਿੱਚ, ਮੋਹ ਦੇ ਵਿੱਚ, ਵਿਕਾਰਾਂ ਦੇ ਵਿੱਚ ਫਸ ਜਾਂਦਾ ਹੈ, ਵਿਕਾਰਾਂ ਦੀ ਕਾਲਖ ਦੇ ਦਾਗ ਜਿਹਦੇ ਉੱਪਰ ਲੱਗ ਜਾਂਦੇ ਨੇ, ਪਾਤਸ਼ਾਹ ਕਹਿੰਦੇ ਫਿਰ ਮਨੁੱਖ ਵਿਕਾਰਾਂ ਦੇ ਦਾਗ ਮੱਥੇ ਤੇ ਲਾ ਕੇ ਇੱਥੋਂ ਤੁਰਦਾ ਹੈ। ਦਾਗ ਦੋਸ ਮੋਹਿ ਚੱਲਿਆ ਲਾਏ, ਜਿਹੜਾ ਇਹਨਾਂ ਵਿਕਾਰਾਂ ਦੇ ਦਾਗ ਦੋਸ ਲੈ ਕੇ ਇਹ ਸੰਸਾਰ ਤੋਂ ਤੁਰ ਜਾਂਦਾ ਹੈ। ਦਰਗਾਹ ਬੈਸਣ ਨਾਹੀ ਜਾਏ। ਫਿਰ ਪਾਤਸ਼ਾਹ ਕਹਿੰਦੇ ਉਹਨੂੰ ਪਰਮਾਤਮਾ ਦੀ ਹਜ਼ੂਰੀ ਵਿੱਚ ਭਾਈ ਬੈਠਣ ਦੀ ਥਾਂ ਨਹੀਂ ਮਿਲਦੀ ਹੈ। ਵਿਕਾਰਾਂ ਕਰਕੇ, ਵਿਸ਼ਿਆਂ ਕਰਕੇ ਉਹ ਫਿਰ ਪਾਤਸ਼ਾਹ ਕਹਿੰਦੇ ਉਹਨੂੰ ਥਾਂ ਨਹੀਂ ਮਿਲਦੀ ਦਰਗਾਹ ਦੇ ਵਿੱਚ। ਥਾਂ ਕਿੱਥੇ ਹੈ? ਗਰੀਬ ਨਵਾਜ ਪਾਤਸ਼ਾਹ ਕਹਿੰਦੇ ਨੇ, ਇਕਨਾ ਨੂੰ ਸਭ ਸੂਝੀ ਆਈ ਫਿਰਦੇ ਬੇਪਰਵਾਹ। ਉਹ ਜਿਹੜੇ ਬੇਪਰਵਾਹ ਫਿਰਦੇ ਨੇ, ਸਤਿਗੁਰੂ ਜੀ ਕਹਿੰਦੇ ਫਿਰ ਅੱਗੇ ਦੋਜਕ ਤਪਿਆ ਸੁਣੀਐ ਬੋਲ ਪਵੈ ਕਹਾ। ਪਾਤਸ਼ਾਹ ਕਹਿੰਦੇ ਅੱਗੇ ਫਿਰ ਦੋਜਕ ਤਪਿਆ ਹੋਇਆ, ਨਰਕ ਤਪ ਰਿਹਾ, ਤੇ ਉੱਥੇ ਜਿਹੜਾ ਵੀ ਜਾਂਦੀ ਹੈ ਜੀਵਾਤਮਾ ਫਿਰ ਉੱਥੇ ਕੂਕਾਂ ਪੈਂਦੀਆਂ ਨੇ, ਹਾਲ ਦੁਹਾਈ ਹੋ ਰਹੀ ਹੈ। ਫਿਰ ਇਹ ਜਿਹੜੇ ਕਾਲਖ ਦੇ ਦਾਗ ਲੈ ਕੇ ਇਹ ਸੰਸਾਰ ਤੋਂ ਜਾਂਦਾ, ਉਹਨਾਂ ਦੀ ਥਾਂ ਉਹ ਹੈ। ਇਸ ਕਰਕੇ ਪਾਤਸ਼ਾਹ ਜੀਆਂ ਨੇ ਕਿਹਾ ਭਾਈ ਦਰਗਾਹ ਬੈਸਣ ਨਾਹੀ ਜਾਏ, ਜੇ ਤੂੰ ਵਿਕਾਰਾਂ ਦੀ ਕਾਲਖ ਲੈ ਕੇ, ਵਿਕਾਰਾਂ ਦੀ ਕਾਲਖ ਦੇ ਦਾਗ ਮੱਥੇ ਤੇ ਲਾ ਕੇ ਸੰਸਾਰ ਤੋਂ ਜਾਏਗਾ, ਫਿਰ ਤੈਨੂੰ ਨਿਰੰਕਾਰ ਦੀ ਦਰਗਾਹ ਦੇ ਵਿੱਚ ਥਾਂ ਨਹੀਂ ਮਿਲਣੀ ਹੈ। ਕਰਮ ਮਿਲੈ ਆਖਣ ਤੇਰਾ ਨਾਉ। ਪਰ ਹੇ ਪ੍ਰਭੂ ਜੀ, ਧੰਨ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਨੇ ਜੀਵ ਦੇ ਵੀ ਕੀ ਵਸ ਹੈ।
ਤੇਰਾ ਨਾਮ ਸਿਮਰਨ ਦਾ ਜਿਹੜਾ ਗੁਣ ਹੈ, ਉਹ ਤੇਰੀ ਮਿਹਰ ਨਾਲ ਹੀ ਮਿਲ ਸਕਦਾ ਹੈ। ਜਿਤ ਲਗ ਕਰਨਾ ਹੋਰ ਨਹੀਂ ਥਾਉ, ਤੇਰੇ ਨਾਮ ਵਿੱਚ ਹੀ ਲੱਗ ਕੇ ਮੋਹ ਦੇ ਵਿਕਾਰਾਂ ਦੇ ਸਮੁੰਦਰ ਵਿੱਚੋਂ ਪਾਰ ਲੰਘ ਸਕੀਂਦਾ। ਪਾਤਸ਼ਾਹ ਜੀ, ਇਹਨਾਂ ਤੋਂ ਬਚਣ ਲਈ ਹੋਰ ਕੋਈ ਥਾਂ ਹੀ ਨਹੀਂ ਹੈ। ਵਿਕਾਰਾਂ ਤੋਂ ਬਚਣ ਦੀ ਹੋਰ ਕੋਈ ਥਾਂ ਨਹੀਂ ਹੈ। ਸਤ ਸੰਗਤ ਵਿੱਚ ਬੈਠਣਾ, ਗੁਰੂ ਚਰਨਾਂ 'ਚ ਬੈਠਣਾ, ਗੁਰੂ ਜੀ ਪਾਤਸ਼ਾਹ ਜੀਆਂ ਦੀ ਪਵਿੱਤਰ ਗੁਰਬਾਣੀ ਨੂੰ ਪੜ੍ਹ ਕੇ ਵਿਚਾਰ ਕੇ ਉਹਦੇ ਤੇ ਅਮਲ ਕਰਨਾ, ਇਹ ਵਿਕਾਰਾਂ ਤੋਂ ਸਾਨੂੰ ਬਚਾ ਸਕਦੇ ਨੇ। ਨਹੀਂ ਇਹਨਾਂ ਤੋਂ ਬਿਨਾਂ ਸਤਿਗੁਰ ਪਾਤਸ਼ਾਹ ਕਹਿੰਦੇ ਪਾਰ ਨਹੀਂ ਲੰਘ ਸਕੀਂਦਾ ਭਾਈ, ਵਿਕਾਰਾਂ ਤੋਂ ਨਹੀਂ ਬਚ ਸਕੀਂਦਾ। ਇਸ ਕਰਕੇ ਜਿਹੜੇ ਗੁਰੂ ਵਾਲੇ ਬਣ ਕੇ ਗੁਰੂ ਚਰਨਾਂ ਨਾਲ ਜੁੜ ਜਾਂਦੇ ਨੇ, ਫਿਰ ਗੁਰੂ ਸਾਹਿਬ ਵੀ ਉਹਨਾਂ ਤੇ ਕਿਰਪਾ ਕਰਦੇ ਹਨ, ਉਹਨਾਂ ਨੂੰ ਆਪਣੇ ਚਰਨਾਂ ਨਾਲ ਜੋੜ ਕੇ ਉਹਨਾਂ ਨੂੰ ਨਾਮ ਦੀ ਦਾਤ ਬਖਸ਼ ਦਿੰਦੇ ਹਨ। ਜੇ ਕੋ ਡੂਬੈ ਫਿਰ ਹੋਵੈ ਸਾਰ। ਤੇ ਪਾਤਸ਼ਾਹ ਕਹਿੰਦੇ ਭਾਈ ਜਿਹੜਾ ਗੁਰੂ ਵਾਲਾ ਬਣ ਗਿਆ ਉਹਨੂੰ ਨਿਰਾਸ਼ਤਾ ਦੀ ਲੋੜ ਨਹੀਂ ਹੈ। ਜੇ ਕੋਈ ਮਨੁੱਖ ਪ੍ਰਭੂ ਨੂੰ ਭੁਲਾ ਕੇ ਵਿਕਾਰਾਂ ਵਿੱਚ ਡੁੱਬ ਵੀ ਡੁੱਬਦਾ ਵੀ ਹੈ, ਪਾਤਸ਼ਾਹ ਕਹਿੰਦੇ ਉਹ ਫਿਰ ਪ੍ਰਭੂ ਇਤਨਾ ਦਿਆਲ ਹੈ, ਇਤਨਾ ਕਿਰਪਾਲੂ ਹੈ, ਗੁਰੂ ਇਤਨਾ ਦਿਆਲੂ ਕਿਰਪਾਲੂ, ਫਿਰ ਵੀ ਉਹਦੀ ਸੰਭਾਲ ਕਰਦਾ ਹੈ, ਉਹਦੀ ਦੇਖਭਾਲ ਕਰਦਾ ਹੈ। ਨਾਨਕ ਸਾਚਾ ਸਰਬ ਦਾਤਾਰ। ਇਸ ਕਰਕੇ ਸਤਿਗੁਰ ਪਾਤਸ਼ਾਹ ਕਹਿੰਦੇ ਹੇ ਨਾਨਕ, ਉਹ ਸਦਾ ਥਿਰ ਰਹਿਣ ਵਾਲਾ ਪ੍ਰਭੂ ਸਭ ਜੀਵਾਂ ਨੂੰ ਦਾਤਾਂ ਦੇਣ ਵਾਲਾ ਹੈ। ਕਿਸੇ ਨੂੰ ਵੀ ਉਹ ਬਿਰਬਾ ਨਹੀਂ ਰੱਖਦਾ ਹੈ, ਕਿਸੇ ਨੂੰ ਵੀ ਦਾਤਾਂ ਤੋਂ ਖਾਲੀ ਨਹੀਂ ਰੱਖਦਾ ਹੈ। ਹਰ ਇੱਕ ਜੀਵ ਨੂੰ ਉਹ ਦਾਤ ਦਿੰਦਾ ਹੈ, ਦੇ ਰਿਹਾ ਹੈ, ਦਿੱਤੀਆਂ ਦਾਤਾਂ ਨੇ ਉਸ ਅਕਾਲ ਪੁਰਖ ਦੀਆਂ। ਸਤਿਗੁਰੂ ਜੀ ਨੇ ਇਹ ਸਰੀਰ ਦਿੱਤਾ ਹੈ, ਸਰੀਰ ਦੇ ਉੱਪਰ ਅੰਗ ਲਾਏ ਨੇ ਤੇ ਇਹਨਾਂ ਅੰਗਾਂ ਦੀ ਕੀਮਤ ਦੇਖੀਏ ਕਿੱਡੀ ਵੱਡੀ ਹੈ। ਸਵਾਸ ਚੱਲ ਰਹੇ ਨੇ, ਕਿੱਡੀ ਵੱਡੀ ਕੀਮਤ ਹੈ ਉਹਨਾਂ ਸਵਾਸਾਂ ਦੀ। ਇਸ ਕਰਕੇ ਪਾਤਸ਼ਾਹ ਕਹਿੰਦੇ ਉਹ ਅਕਾਲ ਪੁਰਖ ਵਾਹਿਗੁਰੂ ਭਾਈ ਜਿਹਦੇ ਉੱਤੇ ਮਿਹਰ ਕਰਦਾ ਹੈ, ਨਾਮ ਦੀ ਦਾਤ ਬਖਸ਼ਿਸ਼ ਕਰਦਾ ਹੈ, ਉਹ ਨਾਮ ਜਪ ਕੇ ਆਪਣੇ ਮਨੁੱਖਾ ਜਨਮ ਨੂੰ ਸਫਲਾ ਕਰਦਾ ਹੈ ਤੇ ਉਹ ਸਦਾ ਥਿਰ ਰਹਿਣ ਵਾਲਾ ਪ੍ਰਭੂ ਫਿਰ ਸਭ ਜੀਵਾਂ ਨੂੰ ਆਪ ਹੀ ਦਾਤਾਂ ਦੇ ਰਿਹਾ ਹੈ, ਕਿਸੇ ਨੂੰ ਬਿਰਬਾ ਨਹੀਂ ਰੱਖਦਾ ਹੈ। ਇਸ ਕਰਕੇ ਅੱਜ ਦੇ ਪਾਵਨ ਪਵਿੱਤਰ ਮੁਖਵਾਕ ਸਾਹਿਬ ਜੀ ਦੇ ਰਾਹੀਂ ਸਤਿਗੁਰੂ ਗਰੀਬ ਨਿਵਾਜ ਗੁਰੂ ਨਾਨਕ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਹੈ, ਸਾਡੇ ਤੇ ਮਿਹਰ ਨਜ਼ਰ ਕਰਦੇ ਹੋਏ ਸਮਝਾਉਣ ਦਾ ਯਤਨ ਕੀਤਾ ਹੈ। ਭਾਈ ਇਥੋਂ ਵਿਕਾਰਾਂ ਦੇ ਦਾਗ ਲੈ ਕੇ ਨਾ ਜਾਇਓ, ਜਿਹੜਾ ਵਿਕਾਰਾਂ ਦੇ ਦਾਗ ਨੂੰ ਤੇਰੇ ਮੱਥੇ ਤੇ ਲਾ ਕੇ ਜਾਏਗਾ, ਉਹਨੂੰ ਦਰਗਾਹ 'ਚ ਥਾਂ ਨਹੀਂ ਮਿਲਣੀ। ਇਸ ਕਰਕੇ ਜਿਨ ਨੱਕ ਕੰਨ ਕੀਤੇ ਅੱਖੀਂ ਨਾਕ, ਜਿਨ ਜਿਹਬਾ ਦਿੱਤੀ ਬੋਲੇ ਦਾਤ, ਜਿਨ ਮਨ ਰਾਖਿਆ ਅਗਨੀ ਪਾਏ, ਬਾਜੈ ਪਵਨ ਆਖੈ ਸਭ ਜਾਏ। ਜਿਹਨੇ ਤੈਨੂੰ ਏਡੀਆਂ ਵੱਡੀਆਂ ਦਾਤਾਂ ਦਿੱਤੀਆਂ ਨੇ, ਕੰਨ ਦਿੱਤੇ ਨੇ, ਨੱਕ ਦਿੱਤਾ ਹੈ, ਅੱਖਾਂ ਦਿੱਤੀਆਂ ਨੇ, ਜਿਹਬਾ ਦਿੱਤੀ ਹੈ, ਤੇਰੇ ਮਨ ਨੂੰ ਨਿੱਘ ਪਾ ਕੇ ਰੱਖਿਆ ਹੈ, ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਸਿਮਰਨ ਕਰਿਆ ਕਰ, ਉਸ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਚੇਤੇ ਕਰਿਆ ਕਰ, ਉਹਦਾ ਨਾਮ ਜਪਿਆ ਕਰ, ਸਿਫਤ ਸਲਾਹ ਕਰਿਆ ਕਰ। ਜਦੋਂ ਉਸ ਅਕਾਲ ਪੁਰਖ ਕਰਤੇ ਦੀ ਸਿਫਤ ਕਰੇਗਾ, ਪਾਤਸ਼ਾਹ ਕਹਿੰਦੇ ਫਿਰ ਇਹ ਸੰਸਾਰ ਸਮੁੰਦਰ ਚੋਂ ਪਾਰ ਹੋ ਜਾਏਗਾ, ਨਹੀਂ ਹੋਰ ਕੋਈ ਸਾਧਨ ਨਹੀਂ। ਇਸ ਕਰਕੇ ਗੁਰੂ ਬਣ ਜਾਓ। ਸੋ ਅੱਜ ਪਵਿੱਤਰ ਦਿਹਾੜੇ ਬਸੰਤ ਪੰਚਮੀ ਦੇ ਹਨ ਤੇ ਇਤਿਹਾਸ ਦੇ ਵਿੱਚ ਅੱਜ ਦਾ ਪਵਿੱਤਰ ਦਿਹਾੜਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਆਂ ਦੇ ਵਿਆਹ ਪੁਰਬ ਹਨ। ਗੁਰੂ ਕੇ ਲਾਹੌਰ ਅੱਜ ਦੇ ਦਿਨ ਮਾਤਾ ਜੀਤਾ ਜੀਆਂ ਦੇ ਨਾਲ ਸਤਿਗੁਰਾਂ ਦੇ ਆਨੰਦ ਕਾਰਜ ਕਰਵਾਏ ਗਏ, ਵਿਵਾਹ ਕੀਤਾ ਗਿਆ ਸਤਿਗੁਰਾਂ ਦਾ। ਸੋ ਸਤਿਗੁਰਾਂ ਦੇ ਵਿਆਹ ਪੁਰਬ ਦੀ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ ਜੀ। ਸੋ ਆਓ ਸਤਿਗੁਰੂ ਜੀ ਕਿਰਪਾ ਕਰਨ, ਸਾਨੂੰ ਸਾਰਿਆਂ ਨੂੰ ਚਰਨਾਂ ਦਾ ਪਿਆਰ, ਨਾਮ ਦਾਨ ਦੀ ਦਾਤ, ਸੇਵਾ ਸਿਮਰਨ ਦਾ ਦੋਸ਼ ਕੀ ਨਿਵਾਜਣ ਹੋਈਆਂ ਤਮਾਮ ਭੁੱਲਾਂ ਦੀ ਖਿਮਾ। ਕੋਈ ਵਿਚਾਰ ਜੋ ਮਨ ਨੂੰ ਪਾ ਜਾਏ, ਸਤਿਗੁਰਾਂ ਦੀ ਸਿੱਖਿਆ ਜਾਣ ਕੇ ਗ੍ਰਹਿਣ ਕਰਿਓ, ਗਲਤੀਆਂ ਦਾਤੀਆਂ ਜਾਣ ਕੇ ਮਾਫ ਕਰਨਾ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।